ਮਹਾਰਾਜ ਨੇ ਮੇਰੀ ਝੋਲੀ ਪਾ ਦਿੱਤਾ, ਕਿਹੜਾ ਉਪਦੇਸ਼ ਮੈਨੂੰ ਦਿਆ? ਕੋਈ ਇਸ ਭਾਵਨਾ ਚ ਆਇਆ ਹੈ, ਕਿਸੇ ਦੀ ਹੋਰ ਭਾਵਨਾ ਹੋ ਸਕਦੀ ਹੈ, ਕੋਈ ਹੋਰ ਸੋਚ ਵਿੱਚ ਆਇਆ ਹੋ ਸਕਦਾ ਹੈ। ਜਿਵੇਂ ਇੱਕ ਵਿਆਹ ਚੱਲ ਰਿਹਾ ਸੀ, ਇੱਕ ਵਿਆਹ ਦੇ ਵਿੱਚ ਸਾਰੇ ਜਣੇ ਆਪਣੇ ਸੂਟ ਆਪਣੇ ਕੱਪੜੇ ਦੇਖ ਰਹੇ ਸੀ, ਉਹ ਦੂਜਿਆਂ ਦੇ ਦੇਖ ਰਹੇ ਸੀ, ਮੇਰੇ ਵਧੀਆ ਹਨ ਜਾਂ ਮੇਰੇ ਵਧੀਆ ਨੇ। ਉਹਨੇ ਤੇ ਉਹ ਪਹਿਲਾਂ ਵਾਲੇ ਵਿਆਹ 'ਚ ਵੀ ਪਾਇਆ ਸੀ, ਮੈਂ ਆਪਣੇ ਪਹਿਲੇ ਵੇ ਪਹਿਲਾਂ ਮੇਰਾ ਪਹਿਲਾ ਸੂਟ ਆ, ਮੇਰਾ ਨਵਾਂ ਹੈ। ਉਹ ਇਹ ਦ੍ਰਿਸ਼ਟੀ ਦੇਖ ਰਿਹਾ ਸੀ। ਕੋਈ ਦੇਖ ਰਿਹਾ ਸੀ ਵੀ ਖਾਣ ਵਿੱਚ ਕਿਹੜੀ ਕਿਹੜੀ ਆਈਟਮਾਂ ਨੇ, ਬਰਾਤੀਏ ਸੱਜਣ, ਵੀ ਖਾਣ ਵਿੱਚ ਨਵੀਂ ਚੀਜ਼ ਕਿਹੜੀ ਜਿਹੜੀ ਆਪਾਂ ਖਾਈ ਨਹੀਂ ਉਹ ਖਾਈਏ। ਇੱਕ ਬੰਦਾ ਦੇਖ ਰਿਹਾ ਸੀ ਵੀ ਇੱਥੋਂ ਦੀ ਡੈਕੋਰੇਸ਼ਨ ਬਹੁਤ ਕਮਾਲ ਹੈ, ਵਾਹ ਜੀ ਵਾਹ, ਇਹ ਕਿੱਥੋਂ ਬੰਦਾ ਕਿੱਥੋਂ ਕਰਿਆ ਜੀ ਤੁਸੀਂ, ਬੁਕਿੰਗ ਕਿੱਥੋਂ ਹੋਈ ਆ, ਕਿਹਦੇ ਦੁਆਰਾ। ਹੁਣ ਇਹ ਸਾਰੇ ਨੇ ਜੀ, ਕੋਈ ਗੁਲਾਬ ਜਾਮਣਾ ਵੇਖਣ ਵਾਲਾ, ਕੋਈ ਖਾਣ ਵਾਲੇ ਪਕੌੜੇ ਵੇਖਣ ਵਾਲਾ, ਕੋਈ ਕਿਸੇ ਦਾ ਪਹਿਰਾਵਾ ਵੇਖਣ ਵਾਲਾ, ਕੋਈ ਗਹਿਣੇ ਵੇਖਣ ਵਾਲਾ, ਕੋਈ ਮੇਕਅਪ ਵੇਖਣ ਵਾਲਾ, ਸਾਰੇ ਨੇ ਅਲੱਗ-ਅਲੱਗ ਦ੍ਰਿਸ਼ਟੀ ਵਾਲੇ। ਉਸ ਸਾਰੇ ਵਿਆਹ ਦੇ ਵਿੱਚ ਇੱਕ ਬਾਪ ਘੁੰਮ ਰਿਹਾ ਜਿਹਦੀ ਧੀ ਦਾ ਵਿਆਹ ਏ, ਉਹਨੂੰ ਪਤਾ ਹੀ ਨਹੀਂ ਮੈਂ ਪਾਇਆ ਕੀ ਹੈ, ਬਸ ਮੈਨੂੰ ਪਵਾ ਦਿੱਤਾ ਗਿਆ। ਉਹਨੂੰ ਪਤਾ ਹੀ ਨਹੀਂ ਖਾਣ ਵਿੱਚ ਕੀ ਕੀ ਆਈਟਮਾਂ ਨੇ। ਕਿਉਂ? ਕਿਉਂਕਿ ਅੰਦਰ ਦਰਦ ਹੈ। ਜਿਸ ਆਪਣੀ ਧੀ ਨੂੰ ਮੈਂ ਵੀਹ ਸਾਲ ਪੱਚੀ ਸਾਲ ਘਰ ਰੱਖਿਆ, ਪਾਲਿਆ, ਮੇਰਾ ਦਿਲ ਦਾ ਟੁਕੜਾ ਅੱਜ ਸ਼ਾਮ ਨੂੰ ਵਿਦਾ ਹੋ ਜਾਣਾ ਹੈ। ਉਹਦੀ ਦ੍ਰਿਸ਼ਟੀ ਵਿਆਹ 'ਚ ਤੇ ਉਹ ਵੀ ਫਿਰ ਰਿਹਾ, ਪਰ ਉਹਨੂੰ ਕੋਈ ਧਿਆਨ ਨਹੀਂ ਜੀ ਪੰਡਾਲ ਕਿਹੜੇ ਰੰਗ ਦਾ, ਹਾਲਾਂਕਿ ਅਰੇਂਜ ਉਹਨੇ ਕੀਤਾ। ਉਹ ਕਹਿੰਦਾ ਮੈਨੂੰ ਤੇ ਪਤਾ ਹੀ ਨਹੀਂ ਲੱਗਿਆ ਕਿਵੇਂ ਕਾਰਜ ਹੋ ਗਿਆ, ਮੈਨੂੰ ਕੋਈ ਆਵਾਜ਼ ਮਾਰਦਾ ਸੀ, ਮੈਂ ਉੱਧਰ ਨੂੰ ਚੱਲ ਕੇ ਫੋਟੋ ਖਿਚਾ ਲੈਂਦਾ ਸੀ, ਮੈਨੂੰ ਤੇ ਐਲਬਮ ਵੀਡੀਓ ਦੇਖ ਕੇ ਪਤਾ ਲੱਗਦਾ ਵੀ ਮੈਂ ਕਿਹਦੇ ਕਿਹਦੇ ਨਾਲ ਫੋਟੋ ਖਿਚਾਈ ਹੈ, ਕਿਉਂਕਿ ਮੇਰੇ ਦਿਮਾਗ 'ਚ ਸੀ ਅੱਜ ਮੇਰਾ ਦਿਲ ਦਾ ਟੁਕੜਾ ਮੇਰੇ ਵਿਹੜੇ 'ਚੋਂ। ਇਹ ਵੀ ਦ੍ਰਿਸ਼ਟੀ ਹੈ। ਕੋਈ ਖਾਣ ਦੀਆਂ ਚੀਜ਼ਾਂ, ਕੋਈ ਪਹਿਨਣ ਦੀਆਂ ਚੀਜ਼ਾਂ, ਕੋਈ ਗਹਿਣੇ। ਇੱਕ ਬਾਪ ਦਾ ਦਿਲ ਵਿਆਹ 'ਚ ਕਿਸੇ ਹੋਰ ਤਰ੍ਹਾਂ ਹੁੰਦਾ ਹੈ। ਇਸੇ ਤਰ੍ਹਾਂ ਸਾਡੀ ਦ੍ਰਿਸ਼ਟੀ ਹੈ। ਕੋਈ ਕਹਿੰਦੇ ਜੀ ਵਾਹ ਜੀ ਵਾਹ, ਡੈਕੋਰੇਸ਼ਨ ਫੁੱਲਾਂ ਦੀ ਤੇ ਬੱਲੇ ਬੱਲੇ, ਆਣ ਦੋ ਗੁਰਪੁਰਬ, ਸੱਤਰ ਫੋਟੋਆਂ ਮੈਂ ਬੰਦੇ ਨੂੰ ਭੇਜ ਕੇ ਸਵੇਰੇ ਚਾਹ ਪੀਵਾਂਗਾ। ਫੁੱਲਾਂ ਦੀ ਸ੍ਰੀ ਦਰਬਾਰ ਸਾਹਿਬ ਡੈਕੋਰੇਸ਼ਨ, ਇਸ ਗੁਰਪੁਰਬ ਤੇ ਪੰਜ ਕਰੋੜ ਦੇ ਫੁੱਲਾਂ ਦੀ ਸਜਾਵਟ, ਪੰਦਰਾਂ ਜਣਿਆਂ ਨੂੰ ਗਰੁੱਪਾਂ 'ਚ ਭੇਜ ਕੇ ਫਿਰ ਮੈਂ ਚਾਹ ਪੀਵਾਂਗਾ ਜੀ। ਇਹ ਉਹਦਾ ਨਜ਼ਰੀਆ ਹੈ। ਇੱਕ ਕਹਿੰਦਾ ਜੀ ਅੱਜ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ, ਮੈਂ ਵੇਖਾਂ ਤੇ ਸੀ ਉੱਥੋਂ ਦਾ ਹੁਕਮਨਾਮਾ ਕੀ ਕਹਿ ਰਿਹਾ ਹੈ ਮੈਨੂੰ। ਇਹ ਵੀ ਦ੍ਰਿਸ਼ਟੀ ਹੈ।